ਹੋ ਬਚਪਨ ਵਿੱਚ ਜੇ ਬੱਚੇ ਨੂੰ ਰੋਕੀਏ ਨਾ, ਬੇੜਾ ਬਹਿੰਦਿਆਂ ਬਹਿੰਦਿਆਂ ਬਹਿ ਜਾਂਦਾ। ਕਿਉਂਕਿ ਗੀਤ ਸੰਗੀਤ ਕਹਿੰਦੇ ਉਹ ਹੁੰਦਾ ਜਾਂ ਤਾਂ ਬੰਦਾ ਬੈਠ ਕੇ ਹੱਸੀ ਜਾਵੇ ਤੇ ਜਾਂ ਨੱਚੀ ਜਾਵੇ। ਇੱਕ ਕੰਮ 'ਚ ਤਾਂ ਸਫਲ ਹੋਣਾ ਚਾਹੀਦਾ, ਜਾਂ ਨਚਾਉਣ 'ਚ ਜਾਂ ਸੁਣਾਉਣ 'ਚ। ਜੇ ਇੱਕ ਕੰਮ 'ਚ ਨਹੀਂ ਤਾਂ ਫੇਲ ਆ ਕੰਮ ਫਿਰ। ਉਹ ਬਚਪਨ ਵਿੱਚ ਜੇ ਬੱਚੇ ਨੂੰ ਰੋਕੀਏ ਨਾ, ਬੇੜਾ ਬਹਿੰਦਿਆਂ ਬਹਿੰਦਿਆਂ, ਹਾਏ ਐਦਾਂ ਨਹੀਂ, ਬੇੜਾ ਬਹਿੰਦਿਆਂ ਬਹਿੰਦਿਆਂ ਬਹਿ ਜਾਂਦਾ। ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ, ਉਹ ਢਹਿੰਦਿਆਂ ਢਹਿੰਦਿਆਂ ਢਹਿ ਜਾਂਦਾ। ਹੁਣ ਤੁਸੀਂ ਬੋਲਿਓ, ਉਹ ਕੁੱਤਾ ਰਾਹ ਵਿੱਚ ਬੈਠਾ ਜੇ ਛੇੜ ਦਈਏ, ਉਹ ਪੈਂਦਿਆਂ ਪੈਂਦਿਆਂ, ਉਹ ਪੈਂਦਿਆਂ ਪੈਂਦਿਆਂ। ਚੁਗਲਖੋਰ ਨੂੰ ਕਿੰਨਾ ਵੀ ਰੋਕ ਲਈਏ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦਾ। ਪੂਰੀ ਅੱਗ ਜੇ ਭੱਠੇ ਨੂੰ ਨਾ ਦਈਏ, ਭੱਠਾ ਬਹਿੰਦਿਆਂ ਬਹਿੰਦਿਆਂ ਬਹਿ ਜਾਂਦਾ। ਪਹਿਲੀ ਉਮਰੇ ਨਾ ਜਿਹਦਾ ਵਿਆਹ ਹੋਵੇ, ਉਹ ਰਹਿੰਦਿਆਂ ਰਹਿੰਦਿਆਂ, ਉੱਚੀ ਬੋਲ ਕੇ ਦੱਸਿਓ, ਤੁਸੀਂ ਨਾ ਵੀ ਬੋਲਿਓ, ਉਹ ਰਹਿੰਦਿਆਂ ਰਹਿੰਦਿਆਂ। ਹਾਂ, ਕਿਉਂਕਿ ਛੜਾ ਕੋਈ ਨਹੀਂ ਜਾਣਾ ਚਾਹੁੰਦਾ, ਹਰ ਕੋਈ ਲੱਡੂ ਖਾਣਾ ਚਾਹੁੰਦਾ। ਦਾਖਾ ਸਾਹਿਬ, ਨਰਮ ਦਿਲ ਸਖਤ ਮਜਾਜ ਕਈ ਬੇਪਰਵਾਹ ਹੁੰਦੇ ਨੇ। ਇਹਨੂੰ ਦੇਖ ਕੇ ਗੱਲ ਯਾਦ ਆ ਗਈ। ਨਰਮ ਦਿਲ ਸਖਤ ਮਜਾਜ ਕਈ ਬੇਪਰਵਾਹ ਹੁੰਦੇ ਨੇ, ਇੰਜ ਬੰਦਿਆਂ ਦੇ ਅੱਡੋ ਅੱਡ ਸੁਭਾਅ ਹੁੰਦੇ ਨੇ। ਖੱਪ ਪਾਉਣ ਲਈ ਸਦਾ ਹੀ ਕਾਹਲੇ ਰਹਿੰਦੇ ਨੇ, ਉਹ ਵਿੱਚ ਜਲਸਿਆਂ ਬੰਦੇ ਖਾ ਮਖਾ ਵੀ ਹੁੰਦੇ ਨੇ। ਮਤਲਬ ਵਿਆਹ ਦਾ ਸਮਝੇ ਇੱਥੇ ਕੋਈ ਕੋਈ, ਮਤਲਬ ਵਿਆਹ ਦਾ ਸਮਝੇ ਇੱਥੇ ਕੋਈ ਕੋਈ। ਉਂਝ ਘੋੜੀ ਚੜਨ ਦੇ ਸਭ ਨੂੰ ਸੱਜਣਾ ਚਾਅ ਹੀ ਹੁੰਦੇ ਨੇ। ਉਹ ਨਾਲ ਨਸੀਬਾਂ ਮਿਲਦਾ ਰਿਸ਼ਤੇਦਾਰ ਚੰਗਾ, ਬਹੁਤੇ ਸਾਕ ਤਾਂ ਸੱਜਣਾ ਗਲ ਦਾ ਫਾਹ ਹੀ ਹੁੰਦੇ ਨੇ। ਜਦ ਆਖਣ ਡਾਕਟਰ ਸੇਵਾ ਕਰ ਲੋ ਬਾਪੂ ਦੀ ਘਰੇ ਲਿਜਾ ਕੇ, ਜਦ ਆਖਣ ਡਾਕਟਰ ਸੇਵਾ ਕਰ ਲੋ ਬਾਪੂ ਦੀ, ਉਦੋਂ ਜਤਿੰਦਰਾ ਗਿਣਵੇਂ ਮਿਣਵੇਂ ਸਾਹ ਹੀ ਹੁੰਦੇ ਨੇ। ਉਹ ਸ਼ੌਂਕ ਮਾਰਿਆ ਕਿੱਥੋਂ ਮਰਦੇ ਲੋਕਾਂ ਵੇ, ਇਹ ਤਾਂ ਸੜ ਕੇ ਵਿੱਚ ਚਿਖਾ ਦੇ ਨਾਲ ਸੁਆਹ ਹੀ ਹੁੰਦੇ ਨੇ। ਸੜ ਕੇ ਵਿੱਚ ਚਿਖਾ ਦੇ ਨਾਲ ਸੁਆਹ ਹੀ ਹੁੰਦੇ ਨੇ। ਕੋਈ ਬੰਦਾ ਸਾਰੀ ਉਮਰ ਰੱਜਦਾ ਨਹੀਂ, ਜਿਹੜਾ ਕੁਛ ਮਰਜ਼ੀ ਮਿਲ ਜੇ। ਉਹ ਪੈਦਲ ਤੁਰਿਆ ਜਾਂਦਾ ਕਹਿੰਦਾ ਸਾਈਕਲ ਮਿਲ ਜਾਵੇ, ਸਾਈਕਲ ਵਾਲਾ ਫੇਰ ਸਕੂਟਰ ਕਾਰ ਭਾਲਦਾ ਏ। ਧੱਕਾ ਸਮਾਂ ਹੀ ਹੁੰਦਾ ਨਾ, ਪਹਿਲਾਂ ਕਹਿੰਦਾ ਟਿਕਟ ਮਿਲ ਜੇ, ਫਿਰ ਐਮਐਲਏ ਬਣ ਜਾ, ਫਿਰ ਮੰਤਰੀ ਬਣ ਜਾ, ਫਿਰ ਇੱਕ ਨਹੀਂ ਡਿਪਾਰਟਮੈਂਟ ਤਿੰਨ ਚਾਹੀਦੇ ਨੇ। ਉਹ ਪੈਦਲ ਤੁਰਿਆ ਜਾਂਦਾ ਕਹਿੰਦਾ ਸਾਈਕਲ ਮਿਲ ਜਾਵੇ, ਸਾਈਕਲ ਵਾਲਾ ਫੇਰ ਸਕੂਟਰ ਕਾਰ ਭਾਲਦਾ ਏ।
ਐਸ ਉਮਰ 'ਚ ਗੋਡੇ ਨੂੰ ਵਲ ਪਿਆ ਨਿਕਲਦਾ ਨਹੀਂ ਹੁੰਦਾ, ਨਵਾਂ ਹੀ ਪਵਾਉਣਾ ਪੈਂਦਾ ਹੈ। ਮੇਰੇ ਪ੍ਰੋਬਲਮ ਆ ਗਈ ਸੀ, ਮੈਂ ਵੀ ਸਟੇਜ ਤੇ ਟੱਪਣ ਲੱਗ ਗਿਆ ਸੀ। ਅੱਛਾ, ਕਹਿੰਦਾ ਕੱਸ ਲੂੰ। ਵਾਹ ਬਈ, ਤੂੰ ਅਸਲੀ ਡਾਕਟਰ ਹੈ। ਉਹ ਪੈਦਲ ਤੁਰਿਆ ਜਾਂਦਾ, ਕਹਿੰਦਾ ਸਾਈਕਲ ਮਿਲ ਜਾਵੇ। ਸਾਈਕਲ ਵਾਲਾ ਫੇਰ ਸਕੂਟਰ ਕਾਰ ਭਾਲਦਾ ਏ। ਪੜ੍ਹਿਆ ਲਿਖਿਆ ਮੁੰਡਾ ਤਾਂ ਰੁਜ਼ਗਾਰ ਭਾਲਦਾ ਏ। ਮਿਲ ਜਾਵੇ ਰੁਜ਼ਗਾਰ ਤਾਂ ਸੋਹਣੀ ਨਾਰ ਭਾਲਦਾ ਏ। ਕਹਿੰਦਾ ਵਿਆਹ ਹੋ ਜਾਵੇ, ਮਿਲ ਜਾਵੇ ਜੇ ਨਾਰ ਤਾਂ ਕਿਹੜਾ ਪੁੱਛਦਾ ਬੇਬੇ ਨੂੰ। ਆ ਮਾਈਆਂ ਬੈਠੇ ਨੇ, ਪੁੱਛ ਲਓ, ਸਵੇਰੇ ਚਾਹ ਵੀ ਨਹੀਂ ਮਿਲਦੀ, ਦੋ ਕੱਪੇ ਬਣਦੇ ਨੇ, ਘੱਟ ਘੱਟ ਮਿੱਠਾ ਪਾ ਕੇ ਉਡੀਕਦੀ ਰਹਿ ਜਾਂਦੀ ਆ ਫਿਰ। ਉਹ ਮਿਲ ਜਾਵੇ ਜੇ ਨਾਰ ਤਾਂ ਕਿਹੜਾ ਪੁੱਛਦਾ ਬੇਬੇ ਨੂੰ। ਮੁੰਡਾ ਤਾਂ ਫਿਰ ਚੋਪੜੀਆਂ ਵੀ ਚਾਰ ਭਾਲਦਾ ਏ। ਜੇ ਦਾੜ੍ਹੀ ਮੁੱਛ ਨਾ ਆਵੇ ਬੰਦਾ ਦਵਾਈ ਭਾਲਦਾ ਏ।
ਸੁਰਿੰਦਰ ਗਿੱਲ ਦੁੱਗਰੀ।
ਸਿੰਦਰਪਾਲ ਦੁੱਗਰੀ ਗਿੱਲ ਸਾਹਿਬ, ਭਾਈ ਬਹੁਤ ਚਿਰ ਬਾਅਦ ਮਿਲੇ ਹੋ, ਸਿਹਤ ਆਪਣੀ ਇੱਕੋ ਜਿਹੀ ਆ ਦੋਨਾਂ ਦੀ। ਜੇ ਤੂੰ ਇੱਥੇ ਖੜਾ ਰਿਹਾ ਨਾ, ਮੈਨੂੰ ਗਾਉਣਾ ਔਖਾ ਹੋ ਜਾਣਾ। ਜੇ ਤੂੰ ਬਹਿ ਜਾਵੇਂ ਮੈਨੂੰ ਬਹੁਤ ਚੰਗਾ ਲੱਗੂ। ਮੈਨੂੰ ਪਤਾ ਕੀ ਹੈ, ਤੇਰੀ ਪੱਗ ਪੁੱਗ ਡਿੱਗ ਪਈ ਤੇ ਸੱਟ ਸੁੱਟ ਲੱਗ ਗਈ, ਔਖਾ ਹੋ ਜਾਣਾ, ਪੱਗ ਸਿਰ ਤੇ ਚੰਗੀ। ਹਾਂ, ਮੇਰੀ ਬੇਨਤੀ ਵੀ ਆ ਜੇ ਬਹਿ- ਮੈਂ ਨਹੀਂ, ਮੈਂ ਬੇਨਤੀ ਓ ਕਰਦਾ ਹੱਥ ਜੋੜ ਕੇ, ਮੇਰਾ ਉਹਦਾ ਕੋਈ ਅੱਛਾ ਮੈਂ ਠੀਕ ਠੀਕ ਠੀਕ, ਫੇਰ ਠੀਕ ਹੈ, ਬੰਦਾ ਚੰਗਾ, ਤਾੜੀ ਮਾਰੋ ਵੀ ਬੰਦਾ ਚੰਗਾ। ਦਿਲਬਰ ਟੀਨਾ ਜੀ, ਵਾਹ ਜੀ, ਬਹੁਤ ਧੰਨਵਾਦ। Aman Phullanwal ਸਾਹਿਬ, ਲਓ ਹੁਣ ਮੈਨੂੰ ਛੇੜਿਓ ਨਾ। ਜੇ ਦਾੜ੍ਹੀ ਮੁੱਛ ਨਾ ਆਵੇ ਬੰਦਾ ਦਵਾਈ ਭਾਲਦਾ ਏ। ਅੰਬੜਾ ਸਾਹਿਬ, ਇਹ ਵੀ ਟਾਈਮ ਨਾਲ ਜੇ ਠੀਕ ਹੈ, ਨਹੀਂ ਬਹੁਤ ਔਖਾ ਹੁੰਦਾ, ਫੇਰ ਬਲਵਿੰਦਰ ਵਾਲੀ ਕੋਲ ਜਾਣਾ ਪੈਂਦਾ, ਪੱਟੀ ਵਾਲੇ ਕੋਲੇ। ਜੇ ਦਾੜ੍ਹੀ ਮੁੱਛ ਨਾ ਆਵੇ ਬੰਦਾ ਦਵਾਈ ਭਾਲਦਾ ਏ। ਆ ਜਾਵੇ ਜੇ ਦਾੜ੍ਹੀ ਤਾਂ ਫਿਰ ਨਾਈ ਭਾਲਦਾ ਏ। ਆ ਜਾਵੇ ਜੇ ਦਾੜ੍ਹੀ ਤਾਂ ਫਿਰ ਨਾਈ ਭਾਲਦਾ ਏ। ਹੋ ਜਾਵੇ ਜੇ ਫਿਰ ਡਾਈ ਭਾਲਦਾ ਏ। ਉਹ ਵਿੱਚ ਜਵਾਨੀ ਕਹਿੰਦਾ ਵੀ ਮੁੱਛ ਥੱਲੇ ਹੋਵੇ ਨਾ, ਵਿੱਚ ਬੁਢਾਪੇ ਥੋੜਾ ਜਿਹਾ ਸਤਕਾਰ ਭਾਲਦਾ ਏ। ਇਹ ਰਾਮ ਕਹਾਣੀ ਬਹੁਤਾ ਦਿਨ ਤੱਕ ਨਹੀਂ ਚੱਲਦੀ, ਤੇ ਆਖਰ ਵੇਲੇ ਬੰਦਾ ਬੰਦੇ ਕਿੰਨੇ ਜੀ? ਤਾੜੀ ਮਾਰ ਕੇ ਦੱਸੋ, ਇਦਾਂ ਨਹੀਂ ਸਵਾਦ ਆਉਣਾ। ਓਏ ਆਖਰ ਵੇਲੇ ਬੰਦਾ ਬੰਦੇ ਚਾਰ ਭਾਲਦਾ ਏ। ਤਿੰਨੇ ਚੀਜ਼ਾਂ ਮਿੱਤ ਨਹੀਂ, ਇਹ ਤਲਵਾਰ ਸੱਪ ਤੇ ਘੋੜਾ। ਆ ਆਜਾ ਇੱਥੇ ਆ।
ਤਿੰਨੇ ਚੀਜ਼ਾਂ ਮਿੱਤ ਨਹੀਂ, ਇਹ ਤਲਵਾਰ ਸੱਪ ਤੇ ਘੋੜਾ। ਤਿੰਨੇ ਚੀਜ਼ਾਂ ਮਿੱਤ ਨਹੀਂ, ਇਹ ਤਲਵਾਰ ਸੱਪ ਤੇ ਘੋੜਾ। ਤਿੰਨੇ ਚੀਜ਼ਾਂ ਬੁਰੀਆਂ ਨੇ, ਉਹ ਚੋਰੀ ਯਾਰੀ ਰੀੜ ਦਾ ਫੋੜਾ। ਤਿੰਨੇ ਚੀਜ਼ਾਂ ਬੁਰੀਆਂ ਨੇ, ਉਹ ਚੋਰੀ ਯਾਰੀ ਰੀੜ ਦਾ ਫੋੜਾ ਓਏ। ਮਿਲ ਕੇ ਜਰਾ ਆ ਔਰਗਨ ਦੀ ਆਵਾਜ਼ ਦੇ ਦਿਓ, ਆ ਔਰਗਨ ਦੀ, ਆ ਔਰਗਨ ਦੇ ਆ ਜਾ। ਏ ਆਹਾ ਆ ਜੀਓ।
ਹੋ ਬੱਲੇ।
ਤਿੰਨੇ ਬਸ ਕਰ ਲੈਂਦੇ ਨੇ, ਇੱਥੇ ਤਿੰਨੇ ਬਸ ਕਰ ਲੈਂਦੇ ਨੇ ਰੁਪਈਆ ਪੈਸਾ ਰਾਜ ਜਨਾਨੀ। ਤਿੰਨੇ ਬਸ ਕਰ ਲੈਂਦੇ ਨੇ ਰੁਪਈਆ ਪੈਸਾ ਰਾਜ ਜਨਾਨੀ। ਤਿੰਨੇ ਜੱਗ ਜਿਉਣ ਸਦਾ, ਉਹ ਕਹਿੰਦੇ ਭਗਤ ਸੂਰਮਾ ਦਾਨੀ। ਤਿੰਨੇ ਜੱਗ ਜਿਉਣ ਸਦਾ, ਉਹ ਕਹਿੰਦੇ ਭਗਤ ਸੂਰਮਾ ਦਾਨੀ ਓਏ। ਮਿਲ ਕੇ ਇਕੱਠੇ ਤੋੜਾ ਤੋੜਾ ਇਕੱਠੇ ਆ ਜਾ। ਆਏ ਆਏ ਆ ਤੇਰਾ ਭੰਗੜਾ।
ਹੋ ਬੱਲੇ।
ਤਿੰਨੇ ਟਿਕ ਕੇ ਬੈਂਦੇ ਨਾ ਪਿੱਪਲ ਦਾ ਪੱਤਾ ਤੇ ਬਾਂਦਰ ਨਿਆਣਾ। ਤਿੰਨੇ ਟਿਕ ਕੇ ਬੈਂਦੇ ਨਾ ਪਿੱਪਲ ਦਾ ਪੱਤਾ ਤੇ ਬਾਂਦਰ ਨਿਆਣਾ। ਤਿੰਨੇ ਸ਼ਾਤਰ ਹੁੰਦੇ ਨੇ, ਉਹ ਗੰਜਾ ਖੋਜਾ ਬੰਦਾ ਜੋ ਕਾਣਾ। ਤਿੰਨੇ ਸ਼ਾਤਰ ਹੁੰਦੇ ਨੇ, ਉਹ ਗੰਜਾ ਖੋਜਾ ਬੰਦਾ ਜੋ ਕਾਣਾ ਓਏ।
ਹੋ ਬੱਲੇ। ਹੇ ਹੋਏ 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 ਹੋਏ।
ਆ ਜਾ। ਓਏ ਓਏ ਬੱਲੇ ਬੱਲੇ।
ਹੋ ਬੱਲੇ। ਆ ਆ ਆ ਆ।
ਤਿੰਨੇ ਬਿੰਗ ਛੱਡ ਦੇ ਨਾ ਕੁੱਤੇ ਦੀ ਪੂਛ ਸੱਪ ਤੇ ਰੱਸੀ। ਤਿੰਨੇ ਬਿੰਗ ਛੱਡ ਦੇ ਨਾ ਕੁੱਤੇ ਦੀ ਪੂਛ ਸੱਪ ਤੇ ਰੱਸੀ। ਤਿੰਨੇ ਤਾਕਤ ਦਿੰਦੇ ਨੇ ਉਹ ਆਂਡੇ ਮੀਟ ਦੁੱਧ ਦੀ ਲੱਸੀ। ਤਿੰਨੇ ਤਾਕਤ ਦਿੰਦੇ ਨੇ ਉਹ ਆਂਡੇ ਮੀਟ ਦੁੱਧ ਦੀ ਲੱਸੀ ਓਏ। ਹਾਂ
ਹੋ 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 ਹੋ।
ਆ ਜਾ। Thank you, thank you, ਧੰਨਵਾਦ, ਧੰਨਵਾਦ, thank you JIO. ਤਿੰਨੇ ਮੁੜ ਕੇ ਆਉਂਦੇ ਨਾ, ਆਹਾ। ਤਿੰਨੇ ਮੁੜ ਕੇ ਆਉਂਦੇ ਨਾ ਜਵਾਨੀ ਛਾਂ ਬਿਰਖ ਦੀ ਮਾਪੇ। ਤਿੰਨੇ ਮੁੜ ਕੇ ਆਉਂਦੇ ਨਾ ਜਵਾਨੀ ਛਾਂ ਬਿਰਖ ਦੀ ਮਾਪੇ। ਤਿੰਨੇ ਮਿੱਠਾ ਬੋਲਦੇ ਨੇ ਉਹ ਬਣਜ ਵਪਾਰੀ ਬਾਣੀਏ ਪਾਪੇ। ਤਿੰਨੇ ਮਿੱਠਾ ਬੋਲਦੇ ਨੇ ਉਹ ਬਣਜ ਵਪਾਰੀ ਬਾਣੀਏ ਪਾਪੇ। ਓਏ
ਓ ਬੱਲੇ,
ਇਹਦੀ ਖੋਲ ਦੇ ਯਾਰ ਆਵਾਜ਼, ਮੈਨੂੰ ਸੁਣਦਾ ਨਹੀਂ ਕੁਛ। ਆ ਜਾ। ਤਿੰਨੇ ਗੁਣ ਪਦਮਣੀ ਦੇ, ਤਿੱਖਾ ਨੱਕ ਲੱਕ ਪਤਲਾ ਰੰਗ ਗੋਰਾ। ਤਿੰਨੇ ਗੁਣ ਪਦਮਣੀ ਦੇ, ਤਿੱਖਾ ਨੱਕ ਲੱਕ ਪਤਲਾ ਰੰਗ ਗੋਰਾ। ਤਿੰਨੇ ਸੋਹਣੇ ਲੱਗਦੇ ਨੇ, ਮੋਟੀ ਅੱਖ ਨਖਰਾ ਮਿਰਗ ਦਾ ਤੋਰਾ। ਤਿੰਨੇ ਸੋਹਣੇ ਲੱਗਦੇ ਨੇ, ਮੋਟੀ ਅੱਖ ਨਖਰਾ ਮਿਰਗ ਦਾ ਤੋਰਾ। ਓਏ ਓਏ ਆਹ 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 ਆ ਜਾ। ਤਿੰਨੇ ਪੁੱਤ ਪੈਸੇ ਦੇ ਪੁਲਸੀਆ ਕੰਜਰੀ ਗਾਉਣ ਗਵਈਏ। ਤਿੰਨੇ ਪੁੱਤ ਪੈਸੇ ਦੇ ਪੁਲਸੀਆ ਕੰਜਰੀ ਗਾਉਣ ਗਵਈਏ। ਤਿੰਨੇ ਜੜ ਝਗੜੇ ਦੀ ਉਹ ਦੂਜੀ ਤੀਵੀਂ ਜ਼ਮੀਨ ਰੁਪਈਏ। ਤਿੰਨੇ ਜੜ ਝਗੜੇ ਦੀ ਉਹ ਦੂਜੀ ਤੀਵੀਂ ਜ਼ਮੀਨ ਰੁਪਈਏ। ਓਏ ਆ ਜਾ।
ਹੋ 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 ਓ ਬੱਲੇ,
ਤਿੰਨੇ ਮੁੱਲ ਮਿਲਦੇ ਨਾ ਕਿਸਮਤ ਇਲਮ ਤੇ ਪੁੱਤ ਪਿਆਰੇ। ਤਿੰਨੇ ਮੁੱਲ ਮਿਲਦੇ ਨਾ ਕਿਸਮਤ ਇਲਮ ਤੇ ਪੁੱਤ ਪਿਆਰੇ। ਤਿੰਨੇ ਚੜ ਛੁਪਦੇ ਨੇ ਉਹ ਸੂਰਜ ਚੰਦ ਅੰਬਰ ਦੇ ਤਾਰੇ। ਤਿੰਨੇ ਚੜ ਛੁਪਦੇ ਨੇ ਉਹ ਸੂਰਜ ਚੰਦ ਅੰਬਰ ਦੇ ਤਾਰੇ। ਓਏ ਆਹਾ ਓਏ ਆਹਾ ਆ ਜਾ।
ਓ ਬੱਲੇ, ਹਾਏ,
ਤਿੰਨੇ ਪਿੰਡ ਵਧੀਆ ਨੇ ਭਰੋਵਾਲ ਲਲ ਤੋਂ ਕੋਲ ਥਰੀਕੇ। ਤਿੰਨੇ ਪਿੰਡ ਵਧੀਆ ਨੇ ਭਰੋਵਾਲ ਲਲ ਤੋਂ ਕੋਲ ਥਰੀਕੇ। ਜਿੱਥੇ ਮਾਣੇ ਦੇਵ ਮੌਜਾਂ ਓ ਸ਼ਾਮੀ ਅਧੀਆ ਪਊਆ ਪੀ ਕੇ। ਜਿੱਥੇ ਮਾਣੇ ਜਗਮੋਹਨ ਸਿੰਘ ਮੌਜਾਂ,
ਓ ਸ਼ਾਮੀ ਅਧੀਆ ਪਊਆ ਪੀ ਕੇ, ਸ਼ਾਮੀ ਅਧੀਆ ਪਊਆ ਪੀ, ਅਧੀਆ ਪਊਆ ਪੀ ਕੇ, ਸ਼ਾਮੀ
ਜਿੱਥੇ ਮਾਣੇ ਜਗਮੋਹਨ ਸੰਧੂ ਮੌਜਾਂ, ਸ਼ਾਮੀ ਅਧੀਆ ਪਊਆ ਪੀ ਕੇ, ਸ਼ਾਮੀ ਅਧੀਆ ਪਊਆ ਪੀ ਕੇ।
ਅਗਰ ਤਾੜੀ ਮਾਰ ਦੋ ਚੰਗਾ ਲੱਗਿਆ ਤਾਂ ਇੱਕ ਤਾੜੀ। ਮੈਂ ਦੇਖਿਆ ਨਹੀਂ ਹਾਕਮ ਭਗਤੀ ਵਾਲਾ, ਸਾਡੀ ਮਾਤਾ ਦਲਜੀਤ ਕੌਰ ਨਹੀਂ, ਸਾਡੀ ਗੁਸਤਾਖੀ ਹੋਈ ਹੈ।